ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਆ ਹੁਣ ਚੋਣਾਂ ਦਾ, ਇਲੈਕਸ਼ਨ ਦਾ, ਸਰਪੰਚੀ ਦੀਆਂ ਵੋਟਾਂ ਦਾ ਟਾਈਮ ਆ ਗਿਆ। ਬੜੇ ਲੋਕਾਂ ਦੇ ਮਨ ਦੇ ਵਿੱਚ ਚਾਅ ਹੋਣਗੇ ਸਰਪੰਚ ਬਣਨ ਦੇ। ਬਹੁਤਿਆਂ ਨੇ ਆਪਣਾ ਘਰ ਘਾਟ ਫੂਕ ਕੇ, ਪੈਸਾ ਲਾ ਕੇ ਇਹ ਸਰਪੰਚੀ ਦਾ ਚਾਅ ਪੂਰਾ ਕਰਨਾ ਹੈ। ਪਰ ਮੇਰੇ ਬੈਠੇ ਬੈਠੇ ਦੇ ਇੱਕ ਗੱਲ ਦਿਮਾਗ ਦੇ ਵਿੱਚ ਆ ਗਈ ਕਿ ਇੱਕ ਵਾਰ ਦੀ ਗੱਲ ਸੁਣਾਉਂਦੇ ਆ ਕਿ ਜੋ ਸਾਡੇ ਪਿੰਡਾਂ ਦੇ ਵਿੱਚ ਗੱਡੀਆਂ ਵਾਲੇ ਆ ਕੇ ਬੈਠ ਜਾਂਦੇ ਆ ਨਾ, ਤੇ ਉਹ ਗੱਡੀਆਂ ਵਾਲੀ ਇੱਕ ਔਰਤ ਨੇ ਕਿਸੇ ਜ਼ਿਮੀਂਦਾਰ ਆਪਣੇ ਜੱਟ ਭਰਾ ਦੇ ਖੇਤੋਂ ਤੂੜੀ ਦੇ ਕੁੱਪ ਵਿੱਚੋਂ ਨਾ ਕੋਈ ਦੋ ਪੰਡਾਂ ਤੂੜੀ ਦੀਆਂ ਚੋਰੀ ਕਰ ਲਈਆਂ। ਉਹ ਕੁਦਰਤੀ ਵੀਰ ਆ ਗਿਆ ਤੇ ਉਹ ਉਹਨੂੰ ਛਿੱਤਰ ਮਾਰਦਾ ਨਾ ਪਿੰਡ ਦੀ, ਜਿਹੜਾ ਮੌਕੇ ਦਾ ਸਰਪੰਚ ਸੀ, ਉਹਦੇ ਘਰੇ ਲਿਜਾਣ ਵਾਸਤੇ, ਪੰਚਾਇਤ ਵਿੱਚ ਲਿਜਾਣ ਵਾਸਤੇ ਲਈ ਜਾਵੇ। ਉਹ ਗੱਡੀਆਂ ਵਾਲੀ ਦੇ ਸਿਰ 'ਚ ਜੁੱਤੀਆਂ ਮਾਰੇ ਤੇ ਉਹ ਕਰੇ, "ਰੱਬ ਤੈਨੂੰ ਸਰਪੰਚ ਬਣਾਵੇ, ਰੱਬ ਤੈਨੂੰ ਮੈਂਬਰ ਬਣਾਵੇ, ਰੱਬ ਤੈਨੂੰ ਨੰਬਰਦਾਰ ਬਣਾਵੇ।" ਤੇ ਉਹ ਪਿੰਡ ਦੀ ਸੱਥ ਤੇ ਮੋੜ ਤੇ ਕੋਈ ਬੰਦੇ ਬੈਠੇ ਸੀ। ਉਹ ਇੱਕ ਮੁੰਡਾ ਕੋਲੇ ਬਜ਼ੁਰਗ ਬੈਠਾ ਸੀ ਸੱਥ ਦੇ ਵਿੱਚ, ਉਹਨੂੰ ਪੁੱਛਦਾ ਹੈ, ਦਾ ਬਾਬਾ ਵੇਖ ਕਿੱਡੀ ਕਮਲੀ ਹੈ, ਉਹ ਉਹਦੇ ਜੁੱਤੀਆਂ ਮਾਰੀ ਜਾਂਦਾ ਤੇ ਉਹ ਉਹ ਬੰਦੇ ਨੂੰ ਅਹੁਦੇ ਵੰਡੀ ਜਾਂਦੀ ਹੈ। ਉਹ ਕਹਿੰਦਾ, "ਸ਼ੇਰਾ, ਇਹ ਅਹੁਦੇ ਨਹੀਂ ਵੰਡਦੀ, ਇਹ ਤਾਂ ਇਹਦੀਆਂ ਗਾਲਾਂ ਦਾ ਪ੍ਰਬੰਧ ਕਰ ਰਹੀ ਹੈ।" ਉਹ ਕਹਿੰਦਾ, "ਕਿਵੇਂ?" ਕਹਿੰਦਾ, "ਇਹ ਗਰੀਬ ਹੈ, ਕੱਲੀ ਹੈ, ਮਜਬੂਰ ਹੈ, ਇਹਦਾ ਕੁਝ ਕਰ ਨਹੀਂ ਸਕਦੀ, ਇਹਨੇ ਇਹਦੀ ਤੂੜੀ ਚੋਰੀ ਕੀਤੀ ਹੈ, ਗੁਨਾਹਗਾਰ ਵੀ ਹੈ, ਪਰ ਇਹਦਾ ਕੁਝ ਕਰ ਨਹੀਂ ਸਕਦੀ, ਗਰੀਬ ਹੈ। ਤੇ ਜੇ ਇਹ ਬਣ ਗਿਆ ਪਿੰਡ ਦਾ ਮੈਂਬਰ, ਪਿੰਡ ਦਾ ਸਰਪੰਚ, ਤੇ ਕੱਲਾ ਕੱਲਾ ਬੰਦਾ, ਕੱਲਾ ਕੱਲਾ ਘਰ, ਇੱਥੋਂ ਤੱਕ ਕਿ ਕਈ ਵਾਰ ਸਾਰਾ ਪਿੰਡ ਗਾਲਾਂ ਕੱਢਦਾ ਹੈ। ਇਸ ਲਈ ਭਰਾਵੋ, ਮੁਬਾਰਕਾਂ ਸਰਪੰਚੀ ਦੇ ਇਲੈਕਸ਼ਨ ਲੜਨ ਵਾਲਿਆਂ ਨੂੰ, ਮੈਂਬਰੀ ਦੇ ਇਲੈਕਸ਼ਨ ਲੜਨ ਵਾਲਿਆਂ ਨੂੰ, ਪਰ ਹੈ ਸਾਰਾ ਇਹ ਗਾਲਾਂ ਦਾ ਪ੍ਰਬੰਧ, ਖਰਚਿਆਂ ਦਾ, ਟੈਨਸ਼ਨਾਂ ਦਾ। ਜੇ ਗੱਲ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਜੇ।